ਸਿੱਧੀ ਬਜਾਈ ਕੀਤੀ ਗਈ ਭਾਜੀ ਜਿੱਦਾਂ ਸੁਪਰ ਸੀਡਰ ਦੇ ਨਾਲ ਵਿੱਚੇ ਹੀ ਅੱਗ ਲਾਉਣ ਤੋਂ ਬਿਨਾ ਉਹ ਜਿਹੜਾ ਵਿੱਚ ਪ੍ਰਾਲੀ ਉਹ ਜਿੱਦਾਂ ਆਂਡੀ ਰਹਿ ਗਈ ਵਿੱਚ ਉਹ ਜ ਉਹਨਾਂ ਦੇ ਨਾਲ ਇਹ ਸੰਢੀ ਜ਼ਿਆਦਾ ਜਿਹੜੀ ਆ ਇਹ ਪਈ ਆ ਇਹਨੇ ਹਮਲਾਵੀਆਂ ਨੇ ਬਹੁਤ ਜ਼ਿਆਦਾ ਕੀਤਾ ਸਾਰਾ ਤਕਰੀਬਨ ਖੇਤ ਖਾ ਹੀ ਗਈ ਹੈ ਸਾਡੀ ਤੇ ਮੰਗ ਇਹੋ ਹੀ ਆ ਪ੍ਰਸ਼ਾਸਨ ਕੋਲੋਂ ਤੇ ਮਤਲਬ ਇਹ ਚੀਜ਼ਾਂ ਦਾ ਹੱਲ ਹੋਣਾ ਚਾਹੀਦਾ ਦਵਾਈਆਂ ਸੰਭ ਨੂੰ ਰੀਗਲ ਮਿਲ ਉਹ ਚੰਗੇ ਬੈਨੀਫਿਟ ਮਿਲ ਵੇਖੋ ਤੁਸੀਂ ਇੱਧਰ ਐਨੂੰ ਨਿਗਾਹ ਮਾਰ ਲਓ ਚਾ ਐਨੂੰ ਮਾਰ ਲਓ ਜਿੱਥੇ ਜਿੱਥੇ ਪ੍ਰਾਲੀ ਤੁਹਾਨੂੰ ਜਿਆਦਾ ਨਜ਼ਰ ਆਉਂਦੀ ਆ ਉੱਥੇ ਉੱਥੇ ਸਾਰਾ ਹੀ ਕੰਮ ਖਤਮ ਕਰ ਦਿੱਤਾ ਸੁੰਦੀ ਨੇ ਤੇ ਜਿੱਥੇ ਜਿੱਥੇ ਪ੍ਰਾਲੀ ਨਹੀਂ ਹੈਗੀ ਉੱਥੇ ਉੱਥੇ ਕਣਕ ਢੋੜੀਆਂ ਵੇਖੋ ਤੁਸੀਂ ਉੱਥੇ ਉੱਥੇ ਕਣਕ ਠੀਕ ਸੀਗੀ ਕਿ ਖੇਤੀਬਾੜੀ ਵਿਭਾਗ ਵਾਲਿਓ ਤੇ ਇਹੀ ਦੱਸਦੇ ਵੀ ਜਿਆਦਾ ਗਰਮੀ ਦਾ ਕਾਰਨ ਹੈ ਪਰ ਆਪਾਂ ਦੇ ਇਸੇ ਕਰਕੇ ਕਣਕ ਵੀ ਨਵੰਬਰ ਚ ਬੀਜੀ ਦੀ ਅਕਤੂਬਰ ਚ ਬੀਜੀ ਦੀ ਨਹੀਂਗੀ ਸਾਡੇ ਖੇਤਾਂ ਵਿੱਚ ਆ ਗਲਾਬੀ ਚੁੰਡੀ ਜਿਹੜੀ ਆ ਇਹ ਪਹਿਲੀ ਵਾਰੀ ਪਈ ਪਹਿਲਾਂ ਕਦੀ ਨਹੀਂ ਦੇਖਿਆ। ਇਸ ਤੋਂ ਘੇਤਰੀ ਵੀ ਕਣਕ ਬੀਜਦੇ ਰਹੇ ਆ। ਪਰ ਐਤਕਾਂ ਇਹਨੇ ਚੁੰਡੀ ਨੇ ਕਣਕ ਜਿਹੜੀ ਆ ਬਹੁਤ ਪ੍ਰਭਾਵ ਕਰ ਦਿੱਤੀ ਆ। ਸਪਰੇਅ ਕਰਨ ਦੇ ਬਾਵਜੂਦ ਵੀ ਜਿਹੜੀ ਆ ਉਹ ਚੁੰਡੀ ਰੁਕਦੀ ਨਹੀਂ ਪਈ। ਜੋ ਠੇਕਾ ਵੀ ਦੇਣਾ 50-60 ਹਜ਼ਾਰ ਰੁਪਈਆ ਫਿਰ ਖਰਚਾ ਵੀ 5000 ਲੱਗਿਆ ਕਣਕ ਬੀਜਣ ਤੇ ਇਹ ਇਹਨ ਪੱਕਣ ਤੱਕ ਲੱਗਣਾ ਹੀ ਹੈ। ਦਵਾਈਆਂ ਨਕਲੀ ਹੈ ਹਿਸਾਬ ਨਾਲ ਤੇ ਅੱਜ 6 ਦਿਨ ਹੋ ਗਏ ਆ ਦੁਕਾਨਦਾਰ ਵਾਲਾ ਵੀ ਕਹਿੰਦਾ ਸੀਗਾ ਵੀ 1-2 ਦਿਨ ਦੇ ਵਿੱਚ ਜਿਹੜਾ ਉਹ ਠੀਕ ਖਤਮ ਹੋ ਜਾਏਗੀ ਪਰ ਫੇਰ ਵੀ ਖਤਮ ਨਹੀਂ ਹੋਈ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਅਨੈਤਪੁਰਾ ਚ ਕਿਸਾਨਾਂ ਵੱਲੋਂ ਕਣਕ ਦੀ ਸਿੱਧੀ ਬਜਾਈ ਕੀਤੀ ਗਈ ਸੀ ਜਿਸ ਉੱਪਰ ਹੁਣ ਗੁਲਾਬੀ ਸੁੰਡੀ ਦਾ ਹਮਲਾ ਦੇਖਣ ਨੂੰ ਮਿਲ ਰਿਹਾ ਹੈ ਕਿਸਾਨਾਂ ਦੀ ਫਸਲ ਦਾ 30 ਤੋਂ 40% ਗੁਲਾਬੀ ਸੁੰਡੀ ਨੇ ਨੁਕਸਾਨ ਕਰ ਦਿੱਤਾ ਜਿਸ ਦੇ ਬਚਾਅ ਵੱਜੋਂ ਕਿਸਾਨਾਂ ਵੱਲੋਂ ਖੇਤੀਬਾੜੀ ਵਿਭਾਗ ਦੇ ਕਹਿਣ ਮੁਤਾਬਕ ਦਵਾਈ ਦਾ ਛਿੜਕਾਅ ਵੀ ਕੀਤਾ ਗਿਆ ਸੀ ਲੇਕਿਨ ਫਿਰ ਵੀ ਗੁਲਾਬੀ ਸੁੰਡੀ ਦਾ ਹਮਲਾ ਉਸੇ ਤਰ੍ਹਾਂ ਜਾਰੀ ਹੈ ਕਿਸਾਨਾਂ ਦਾ ਕਹਿਣਾ ਕਿ ਗੁਲਾਬੀ ਸੁੰਡੀ ਦੇ ਹਮਲੇ ਕਰਕੇ ਉਨ੍ਹਾਂ ਦੀ ਸਿੱਧੀ ਬਜਾਈ ਦੀ ਕਣਕ ਦਾ ਬਹੁਤ ਸਾਰਾ ਨੁਕਸਾਨ ਹੋ ਚੁੱਕਾ ਹੈ ਉਨ੍ਹਾਂ ਕਿਹਾ ਕਿ ਗੁਲਾਬੀ ਸੁੰਡੀ ਜਿਸ ਤਰ੍ਹਾਂ ਹਮਲਾ ਕਰ ਰਹੀ ਹੈ ਉਸ ਤੋਂ ਲੱਗ ਰਿਹਾ ਹੈ ਕਿ ਇਸ ਵਾਰ ਉਨ੍ਹਾਂ ਦਾ ਲਾਗਤ ਮੁਲਵੀ ਪੂਰਾ ਨਹੀਂ ਹੋਵੇਗਾ ਉਨ੍ਹਾਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਕਿਸਾਨਾਂ ਦੀ ਬਾਹ ਫੜੇ ਅਤੇ ਬਾਜ਼ਾਰ ਅੰਦਰ ਵਿਕ ਰਹੀਆਂ ਨਕਲੀ ਦਵਾਈਆਂ ਉੱਪਰ ਨਕੇਲ ਕੱਸੇ ਜਾਵੇ ਕਿੰਨੀ ਬਿਜਾਈ ਕੀਤੀ ਆ ਤੇ ਕਦਾ ਹਮਲਾ ਆਇਆ ਜੀ ਮੇਰਾ ਨਾਮ ਸਤਨਾਮ ਸਿੰਘ ਇੰਟਰਨੈਟਪੁਰਾ ਜੀ 15 ਏਕੜ ਦੀ ਮੇਰ ਕੋ ਬਿਜਾਈ ਹੈ ਤੇ ਆ ਦੇਖਿਆ ਹੁਣ ਤੇ ਆ ਗਲਾਬੀ ਸੁੰਬੀ ਕਾਫੀ ਪੈ ਗਈ ਹੈ ਜੋ ਤੁਰੜੀਆਂ ਹੀ ਤੁਰੜੀਆਂ ਖਾਈ ਜਾ ਰਹੀ ਵਿਚੋਂ ਤੇ ਸਾਡੀ ਤੇ ਮੰਗ ਇਹੋ ਹੀ ਆ ਪ੍ਰਸ਼ਾਸਨ ਕੋਲ ਕਿ ਮਤਲਬ ਇਹ ਚੀਜ਼ਾਂ ਦਾ ਹੱਲ ਹੋਣਾ ਚਾਹੀਦਾ ਦਵਾਈਆਂ ਸਾਨੂੰ ਓਰੀਜਨਲ ਮਿਲ ਕੋ ਚੰਗੇ ਬੈਨੀਫਿਟ ਮਿਲ ਤੇ ਜੋ ਦਵਾਈਆਂ ਡੋਲੀਕੇਟ ਮਿਲ ਰਹੀਆਂ ਉਹਨਾਂ ਦਾ ਅਸਰ ਨਹੀਂ ਹੋ ਰਿਹਾ ਇਸ ਕਰਕੇ ਉਹ ਸਾਰੀਆਂ ਸੁੰਢੀ ਮਾਰ ਨਹੀਂ ਰਹੀ ਕੀ ਕਾਰਨ ਮੰਨਦੇ ਜੀ ਅਸੀਂ ਉਹ ਨਹੀਂ ਕਹਿ ਨਹੀਂ ਸਕਦੇ ਪਹਿਲੀ ਵਾਰ ਸਾਡੇ ਤਾਂ ਪਈ ਹੈ ਆਮ ਟੀਵੀ ਤੇ ਵੇਖੀ ਤਾਂ ਉਹ ਤਾਂ ਕਹਿੰਦੇ ਆ ਜੀ ਇਹ ਗਰਮੀ ਆ ਜਾਂ ਮਤਲਬ ਇਹ ਪ੍ਰਾਲੀ ਦਾ ਵਾ ਜਾਂ ਹੈ ਨਾ ਤੇ ਪ੍ਰਾਲੀ ਤਾਂ ਅਸੀਂ ਤਾਂ ਮੈਂ ਤਾਂ ਇੱਕ ਮਤਲਬ ਪੱਠੇ ਨੂੰ ਵੀ ਅੱਗ ਨਹੀਂ ਲਾਈ 15 ਕਿੱਲੇਾਂ ਦੇ ਵਿੱਚ ਤੇ ਫੇਰ ਵੀ ਅਸੀਂ ਤਾਂ ਵੇਂਦੇ ਰਹਿੰਦੇ ਆ ਤੇ ਅੱਜ ਆ ਦੇਖਿਆ ਤੇ ਇਧਰ ਆਣ ਕੇ ਤਾਂ ਨਾਲ ਗੁੰਦੀਆਂ ਨਹੀਂ ਪਈ ਕਾਫੀ ਕਿੰਨਾ ਕੁ ਨੁਕਸਾਨ ਲੱਗਦਾ ਆ 25 30% ਤਾਂ ਹੋ ਗਿਆ ਹੁਣ ਤੱਕ ਜੇ ਵਦਨੀਆਂ ਘਟਣਾ ਤਾਂ ਹੈ ਨਹੀਂ ਕੀ ਕਿਸਾਨ ਦੇ ਖਰਚੇ ਪੂਰੇ ਹੋਣਗੇ ਨਹੀਂ ਪੂਰੇ ਕਿੱਥੋਂ ਹੋਣੇ ਉਹ ਤਾਂ ਪੱਲਿਆਂ ਦੇ ਕੇ ਛੁੱਟੇਗਾ ਜੋ ਠੇਕਾ ਵੀ ਦੇਣਾ 50-60 ਹਜ਼ਾਰ ਰੁਪਿਆ ਫਿਰ ਉੱਤੇ ਖਰਚਾ ਵੀ 5000 ਲੱਗਿਆ ਕਰਨ ਕੇ ਬੀਜਣ ਤੇ ਅਜੇ ਨੇ ਪੱਕਣ ਤੱਕ ਲੱਗਣਾ ਹੀ ਇੱਥੇ ਕੀ ਮੰਗ ਕਰਦੇ ਸਰਕਾਰ ਮੰਗਤਾ ਇਹ ਸਰਕਾਰ ਜਿਹੜੀ ਇੱਕ ਤੋਂ ਕੁਛ ਇਹਦਾ ਮੁਆਵਜ਼ਾ ਦਵੇ ਥੋੜਾ ਬਹੁਤਾ ਜ਼ਿੰਮੇਦਾਰ ਨੂੰ ਜੋ ਵੀ ਦੇ ਸਕਦੀ ਹੈ ਤੇ ਬਾਕੀ ਜਿਹੜਾ ਦਵਾਈਆਂ ਦਾ ਮਸਲਾ ਹੱਲ ਹੋਣਾ ਚਾਹੀਦਾ ਖਾਦਾ ਦਵਾਈਆਂ ਡੁਪਲੀਕੇਟ ਆ ਰਹੀਆਂ ਨੇ ਬਾਜ਼ਾਰਾਂ 'ਚ ਬੀਜ ਤੱਕ ਵੀ ਡੁਪਲੀਕੇਟ ਆ ਜਿੰਨਾ ਚਿਰ ਇਹ ਨਹੀਂ ਹੱਲ ਹੁੰਦਾ ਮਾਚਰ ਅਸੀਂ ਕੁਛ ਨਹੀਂ ਕਹਿ ਸਕਦੇ ਜੀ ਜੀ ਮੇਰਾ ਨਾਮ ਉਸਕਾਂ ਸਿੰਘ ਹੈ ਪਿੰਡ ਨੈਤਪੁਰਾ ਤੇ ਸਿੱਧੀ ਬਜਾਈ ਕੁੱਲ ਬਜਾਈ ਮੈਂ 11 ਏਕੜ ਕੀਤੀ ਹੈ ਜੀ ਤੇ ਇਹ ਜਿੱਥੇ ਗਲਾਬੀ ਸੁੰਢੀ ਦਾ ਹਮਲਾ ਹੋਇਆ ਉਹ ਜ਼ਿਆਦਾਤਰ ਉੱਥੇ ਹੋਇਆ ਜਿੱਥੇ ਆਪਾਂ ਪਰਾਲੀ ਨੂੰ ਨਹੀਂ ਅੱਗ ਲਾਈ ਜਿੱਥੇ ਵੇਖੋ ਤੁਸੀਂ ਇੱਧਰ ਐਨੂੰ ਨਿਗਾਹ ਮਾਰ ਲਓ ਚਾ ਐਨੂੰ ਮਾਰ ਲਓ ਜਿੱਥੇ ਜਿੱਥੇ ਪਰਾਲੀ ਤੁਹਾਨੂੰ ਜ਼ਿਆਦਾ ਨਜ਼ਰ ਆਉਂਦੀ ਹੈ ਉੱਥੇ ਉੱਥੇ ਸਾਰਾ ਹੀ ਕੰਮ ਖਤਮ ਕਰ ਦਿੱਤਾ ਸੁੰਢੀ ਨੇ ਤੇ ਜਿੱਥੇ ਜਿੱਥੇ ਪਰਾਲੀ ਨਹੀਂ ਹੈਗੀ ਉੱਥੇ ਉੱਥੇ ਕਣਕ ਧੋੜੀਆਂ ਵੇਖੋ ਤੁਸੀਂ ਉੱਥੇ ਉੱਥੇ ਕਣਕ ਠੀਕ ਸੀਗੀ ਤੇ ਬਾਕੀ ਆਪਾਂ ਖੇਤੀਬਾੜੀ ਵਿਭਾਗ ਨੂੰ ਵੀ ਸੱਦਿਆ ਸੀਗਾ ਉਹ ਵੀ ਵੇਖ ਕੇ ਗਏ ਉਹ ਆਂਦੇ ਸੀ ਕਿ ਕੁਝ ਮੌਸਮ ਦੀ ਅਜੇ ਠੰਡ ਨਹੀਂ ਪੈ ਰਹੀ ਗਰਮਿਆ ਮੌਸਮ ਤਾਂ ਕਰਕੇ ਸੁੰਡੀ ਪਈ ਆ ਤੇ ਤੁਸੀਂ ਕੋਰਾਜਿੰਦੀ ਸਪਰੇਅ ਕਰ ਦੋ ਪਰ ਸਪਰੇਅ ਵੀ ਕੋਰਾਜਿੰਦੀ ਕਰਤੀ ਅੱਜ 6 ਦਿਨ ਹੋ ਗਏ ਆ 6 ਦਿਨਾਂ ਦੇ ਬਾਵਜੂਦ ਵੀ ਸੁੰਡੀ ਨਹੀਂ ਮਰੀ ਕਾਰਨ ਕੀ ਮੰਦੇ ਹੋ ਕਾਰਨ ਵੇਖੋ ਹੁਣ ਅਹੀਂ ਕਾਰਨ ਕੀ ਦਸੀਏ ਭਾ ਚਾਹੇ ਦਵਾਈਆਂ ਡੁਪਲੀਕੇਟ ਹੈ ਤੇ ਚਾਹੇ ਉਹਦਾ ਜੀ ਸਪਰੇਅ ਕੀਤੀ ਹੋਵੇ ਕੋਰਾਜਿੰਦੀ ਸੁੰਡੀ ਮਰੇ ਕਿਉਂ ਨਾ ਇੱਕ ਇਹਦੇ ਲੈ ਕੇ ਤੁਸੀਂ ਬਜਾਈ ਕੀਤੀ ਕੀ ਲੱਗਦਾ ਖਰਚੇ ਪੂਰੇ ਹੋੜ ਗਏ ਖਰਚੇ ਇਹ ਸਭ ਖਰਚੇ ਕੀ ਇਹ ਸਭ ਨਾਲ ਤੇ ਕੋਈ ਹਾਰੀ ਨਹੀਂ ਠੇਕਾ ਕਿੱਥੋਂ ਪੂਰਾ ਹੋਏ ਨਾ ਜੀ ਇਹਦੇ ਪੱਲਾ ਵੀ ਨਹੀਂ ਪੂਰਾ ਹੋਣਾ ਕੀ ਮੰਗ ਕਰਦੇ ਸਰਕਾਰ ਕੋਈ ਉਹ ਮੰਗ ਕਰਦੇ ਜਿਵੇਂ ਜਿਦਾਂ ਵੇਖੋ ਬਲਾਗ ਦੇ ਵਿੱਚ ਦਵਾਈਆਂ ਸਾਨੂੰ ਪ੍ਰੋਵਾਈਡ ਕਰ ਦਵੇ ਸਰਕਾਰ ਜੇ ਇਦਾਂ ਦੀ ਕੋਈ ਨੋਬਤ ਆਉਂਦੀ ਆ ਕੁਝ ਸਾਨੂੰ ਸਹੀ ਰੇਟ ਤੇ ਮਿਲ ਜਾਣ ਕੁਝ ਕਿਸਾਨ ਦਾ ਫਾਇਦਾ ਹੋ ਜਾਵੇ ਜਦੋਂ ਬਾਜ਼ਾਰੋਂ ਆਪਾਂ ਦਵਾਈ ਲੈਣੇ ਆ ਚਲੋ ਨਾਤ ਨਹੀਂ ਲੈਣਾ ਚਾਹੀਦਾ ਕਿਸੇ ਦਾ ਪਰ ਬਾਕੀ ਇਹ ਆ ਵੀ ਉੱਥੋਂ ਸਾਨੂੰ ਇੱਕ ਰੇਟ ਵੀ ਜ਼ਿਆਦਾ ਲੱਗਦਾ ਇੱਕ ਤੁਹਾਡੇ ਸਾਹਮਣੇ ਕੋਰਾ ਜਿੰਦੀ ਸਪਰੇਅ ਕੀਤੀ ਸੁੰਡੀ ਉਦਾਂ ਦੀ ਉਦਾਂ ਹੀ ਕੀ ਕਰਨੇ ਮੇਰਾ ਨਾਮ ਅਜੀਪਾਲ ਸਿੰਘ ਆ ਪਿੰਡ ਮੇਰਾ ਹਨੇਤਪੁਰ ਆ ਬਲਾਕ ਜਨਾਲਾ ਤੇ ਸਾਡੇ ਖੇਤਾਂ ਵਿੱਚ ਆ ਗੁਲਾਬੀ ਸੁੰਡੀ ਜਿਹੜੀ ਆ ਇਹ ਪਹਿਲੀ ਵਾਰੀ ਪਈ ਪਹਿਲਾਂ ਕਦੀ ਨਹੀਂ ਦਿੱਕਤ ਆਈ ਇਸ ਤੋਂ ਕਣਕ ਬੀਜਦੇ ਰਹੇ ਆ ਪਰ ਐਤਕਾਂ ਇਹਨੇ ਸੁੰਡੀ ਨੇ ਕਣਕ ਜਿਹੜੀ ਆ ਬਹੁਤ ਖਰਾਬ ਕਰ ਦਿੱਤੀ ਆ ਸਪਰੇਅ ਕਰਨ ਦੇ ਬਾਵਜੂਦ ਵੀ ਜਿਹੜੀ ਆ ਉਹ ਸੁੰਡੀ ਰੁਕਦੀ ਨਹੀਂ ਪਈ ਅੱਜ ਤੱਕ ਨਹੀਂ ਰੁਕਦੀ ਪਈ ਕੀ ਕਰਨ ਲੱਗ ਕਾਰਨ ਖੇਤੀਬਾੜੀ ਵਿਭਾਗ ਵਾਲੇ ਤਾਂ ਗਰਮੀ ਦੱਸਦੇ ਸੀਗੇ ਵੀ ਗਰਮੀ ਦਾ ਕਾਰਨ ਹੈ ਜਿਆਦਾ ਪਰ ਬਾਕੀ ਕਣਕਾਂ ਵੀ ਹੈਗੀਆਂ ਨੇ ਜਿੱਦਾਂ ਕਈਆਂ ਨੇ ਆ ਲਾ ਕੇ ਸਾਡੇ ਕਿਸੇ ਨੇ ਅੱਗ ਲਾ ਕੇ ਵੀਜੀ ਹੋਵੇ ਸਾਡੀ ਪ੍ਰਾਲੀ ਵਾਲੀ ਸੀ ਪ੍ਰਾਲੀ ਵਾਲੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਸੁੰਢੀ ਹੈ ਕੀ ਲੱਗਦਾ ਸਿੱਧੀ ਬਿਜਾਈ ਦਾ ਕੋਸਰ ਲੱਗ ਰਿਹਾ ਇਹ ਤੇ ਸਿੱਧੀ ਬਿਜਾਈ ਦਾ ਹੀ ਆ ਫਿਰ ਜਦੋਂ ਦੂਸਰੇ ਦੇ ਖੇਤ ਚ ਨਾ ਹੋਊਗੀ ਸਾਡੇ ਜੀ ਹੋਊਗੀ ਫਿਰ ਅਸੀਂ ਸਿੱਧੀ ਕੀਤੀ ਫਿਰ ਸਾਡੇ ਜਿਆਦਾ ਖੇਤੀ ਤੇ ਹੈ ਵੀ ਉੱਥੇ ਹੀ ਹੈ ਜਿੱਥੇ ਪ੍ਰਾਲੀ ਜ਼ਿਆਦਾ ਸੀਗੀ ਖੇਤੀਬਾੜੀ ਵਿਭਾਗ ਵੇਖ ਕੇ ਗਏ ਹਨ ਕੇ ਚੈੱਕ ਕਰਕੇ ਗਏ ਹਾਂਜੀ ਆਏ ਸੀਗੇ ਕੀ ਹਾਲ ਦੱਸਿਆ ਉਹਨਾਂ ਨੇ ਸਪਰੇਅ ਦੱਸੀ ਵੀ ਸਪਰੇਅ ਕਰ ਸਕਦੇ ਹੋ ਤੇ ਜਦੋਂ ਠੰਡ ਵੱਧ ਜਾਏਗੀ ਉਦੋਂ ਠੰਡ ਦੇ ਨਾਲ ਆਪੇ ਹੀ ਇਹ ਜਿਹੜੀ ਸੰਢੀ ਆ ਉਹ ਘਟ ਜਾਏਗੀ ਹਾਂਜੀ ਪਰ ਇਹ ਤਾਂ ਕੋਈ ਅਸਰ ਪਿਆ ਸਪਰੇਅ ਦਾ ਕੋਈ ਅਸਰ ਨਹੀਂ ਹੋਇਆ ਕੀ ਕਾਰਨ ਕੀ ਲੱਗਦਾ ਵਾ ਦਵਾਈਆਂ ਨੇ ਦਵਾਈਆਂ ਨਕਲੀ ਹੈ ਹਿਸਾਬ ਨਾਲ ਦੇ ਅੱਜ 6 ਦਿਨ ਹੋ ਗਏ ਆ ਉਹ ਦੁਕਾਨਦਾਰ ਵਾਲਾ ਵੀ ਕਹਿੰਦਾ ਸੀਗਾ ਵੀ 1-2 ਦਿਨ ਦੇ ਵਿੱਚ ਜਿਹੜਾ ਉਹ ਸੰਢੀ ਖਤਮ ਹੋ ਜਾਏਗੀ ਪਰ ਸੰਢੀ ਖਤਮ ਨਹੀਂ ਹੋਈ ਕੀ ਕਾਰਨ ਕੀ ਲੱਗਦਾ ਨੁਕਸਾਨ ਕਿੰਨੇ ਪਰਸੈਂਟ ਜਿਹੜਾ ਕਿਸਾਨ ਦਾ ਨੁਕਸਾਨ 30-35% ਦਾ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਹੀ ਆ ਅਜੇ ਵੀ ਰੋਕ ਨਹੀਂ ਰਹੀ ਜੇ ਵੀ ਗਾਂ ਕਰਦੀ ਪਈ ਹੈ ਇਸ ਹਾਲ ਨਾ ਦਾ ਫਸਲ ਜਿਹੜੀ ਆ ਉਹ ਖਤਮ ਆ ਦੁਬਾਰਾ ਇਹਨੂੰ ਬੀਜ ਨਹੀਂ ਸਕਦੇ ਆਪਾਂ ਸਰਕਾਰ ਕੋਲ ਹੀ ਮੰਗ ਕਰਦੇ ਸਰਕਾਰ ਕੋ ਉਹ ਮੰਗ ਕਰਦੇ ਆਂ ਵੀ ਇੱਕ ਤਾਂ ਜਿਹੜੀਆਂ ਜਿੱਦਾਂ ਦਵਾਈਆਂ ਹੁੰਦੀ ਦਵਾਈ ਡੁਬਲੀਕੇਟ ਬਹੁਤ ਜ਼ਿਆਦਾ ਵਿਕਦੀ ਪਈ ਸਟੋਰਾਂ ਤੇ ਆਪਾਂ ਨਾਮ ਨਹੀਂ ਚਲੋ ਲੈ ਸਕਦੇ ਕਿਸੇ ਦਾ ਪਰ ਸਟੋਰਾਂ ਦੇ ਉੱਪਰ ਬਹੁਤ ਜ਼ਿਆਦਾ ਡੁਬਲੀਕੇਟ ਦਵਾਈ ਵਿਕਦੀ ਪਈ ਆ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ ਖਾਸ ਕਰਕੇ